ਲੈ ਵੀ ਬਾਪੂ ਚੱਲਿਆ ਕੱਲ ਨੂੰ ਨਿਊਜ਼ੀਲੈਂਡ ਤੋਂ ਇੰਡੀਆ ਨੂੰ। ਚੱਲਿਆ ਬਾਪੂ ਕੱਲ ਨੂੰ?
ਹਾਂ ਭਾਈ, ਚੱਲਿਆ ਚੱਲਿਆ ਚੱਲਿਆ।
ਤੇ ਫਿਰ ਉੱਥੇ ਦੇਖ ਲੈ ਵੀ ਕਿਸਾਨੀ ਅੰਦੋਲਨ 'ਚ ਵੀ ਜਾਣਾ ਹੈ।
ਜਾਊਂਗਾ ਜਾਊਂਗਾ ਬਿਲਕੁਲ।
ਸਾਡੇ ਪਿੰਡ ਦਾ ਤੂੰ ਜਾਵੜੀ, ਅਸੀਂ ਇੱਕ ਵਾਰ ਨਹੀਂ ਜਾ ਸਕਦੇ ਕਿਉਂਕਿ ਕੱਚਾ ਹਾਂ, ਹਾਂ, ਹਾਂ ਹਾਂ ਆ ਦੇਖ ਲੈ, ਮੈਂ ਇੰਸਟਾ ਤੇ ਵੀਡੀਓ ਪਾਉਣੀ ਹੈ ਤੇਰੀ, ਦੇਖ ਲੈ।
ਠੀਕ ਹੈ, ਤੁਸੀਂ ਤਾਂ ਮਜਬੂਰ ਹੋਣਾ, ਨਹੀਂ ਜਾ ਸਕਦੇ। ਤੇ ਮੈਂ ਫਾਰਗ ਹਾਂ।
ਜਾ ਕੇ ਪੂਰਾ
ਪੱਕੀ ਗੱਲ ਹੈ?
ਹਾਂ।
ਪੱਕੀ ਗੱਲ ਹੈ?
ਪੱਕੀ। ਕੇਰਾ ਦਾ ਮੈਂ ਜਾਊਂ ਆਪਦੇ ਪਿੰਡ 'ਚ।
ਹਾਂ ਹਾਂ ਹਾਂ।
ਪਿੰਡ ਜਾ ਕੇ ਮੁੜ ਕੇ ਜਦੋਂ ਮੇਰਾ ਨੰਬਰ ਆਜੂ ਹਫ਼ਤੇ ਬਾਅਦ ਹੀ, ਪਹਿਲੇ ਨੰਬਰ 'ਚ ਮੈਂ ਆਊਂ।
ਹਾਂ ਹਾਂ ਚੱਲ ਠੀਕ ਹੈ।
ਬਸ ਬਾਪੂ, ਸਾਡੇ ਸਾਡੇ ਦਿਨ ਵੀ ਲਾ ਕੇ ਆਉਣੇ ਆ ਉੱਥੇ ਸਾਡੇ ਬੰਦੇ ਨੇ ਵੀ
ਆ ਕੀਤੇ ਬੰਦਿਆਂ ਨੇ।
ਹਾਂ, ਸਾਡੇ ਪਿੰਡ ਜਾ।
ਹਾਂ।
ਲੈ ਵੀ ਬਾਪੂ ਦੀ ਪਹਿਲਾਂ ਤਾਂ ਆਹ ਵੀਡੀਓ ਪਾਵਾਂਗੇ
ਪੱਕਾ।
ਹਾਂ,
ਤੇ ਬਾਅਦ ਚ ਪਾਉਣੇ ਬਾਪੂ ਦੀ ਉੱਥੇ ਗਏ ਦੀ ਵੀਡੀਓ ਫਿਰ।
ਦੱਸ ਦੇ ਗੁਰਲਾਲ ਸਿੰਘ ਬੰਗੀ।
ਹਾਂ, ਗੁਰਲਾਲ ਸਿੰਘ
ਹਾਂ, ਬੰਗੀ ਬਠਿੰਡੇ ਵਾਲਾ,
ਗੁਰਲਾਲ ਸਿੰਘ ਬੰਗੀ
ਬੰਗੀ
ਹਾਂ, ਬਠਿੰਡੇ। ਹਾਂ
ਬਠਿੰਡੇ
ਉੱਥੇ
ਪਹੁੰਚੂਗਾ ਸੰਘਰਸ਼।
ਵਾਲਾ।
ਜਾ ਕੇ ਬਾਪੂ ਨੇ ਵੀਡੀਓ ਬਣਾਉਣੀ ਆ, ਵੀਡੀਓ ਬਣਾ ਕੇ ਸਾਨੂੰ ਭੇਜਣੀ ਆ ਵੀ ਆਹ ਵੇਖੋ ਵੀ ਕਿਸਾਨੀ ਅੰਦੋਲਨ ਦੇ ਵਿੱਚ ਵੀ
ਹਾਂ, ਮੈਂ ਅੰਦੋਲਨ 'ਚ ਬੈਠਾ ਭਾਈ।
ਹਾਂ,
ਹਾਂ
ਗਰਲਾਲ ਸਿੰਘ ਸਿੱਧੂ।
ਵੀ ਸਾਡੀ ਹਾਜ਼ਰੀ ਵੀ ਲਵਾਉਣੀ ਆ ਬਾਪੂ ਨੇ ਜਾ ਕੇ।
ਗੁਰਲਾਲ ਸਿੰਘ ਸਿੱਧੂ ਬੰਗੀ ਬੱਗੂ। ਤੇ ਜਾਣ ਦਾ ਹਾਂ ਹਫ਼ਤੇ ਬਾਅਦ ਜਾ ਕੇ,
ਹਫ਼ਤੇ ਬਾਅਦ।
ਹਫ਼ਤੇ ਬਾਅਦ।
ਹਫ਼ਤੇ ਬਾਅਦ, ਦਸ ਦਿਨ ਬਾਅਦ। ਹਾਂ
ਹਾਂ,
ਹੂੰ ਹੂੰ ਪੱਕੀ ਗੱਲ ਆ ਬਾਪੂ, ਜਾਣਾ ਹੈ?
ਹਾਂ, ਪੱਕੀ ਜਾਊਂ ਜਾਊਂ
ਤੇ
ਬਸ ਠੀਕ ਆ ਫਿਰ।
ਜਾਂਦਾ ਕਿਤੇ।
ਜਾਣਾ ਬਾਪੂ ਨੇ ਸਵੇਰੇ। ਹੁਣ ਅਸੀਂ ਸਾਰੇ ਇਕੱਠੇ ਹੋਏ ਸੀ, ਇੱਕ ਤਾਂ ਬਾਪੂ ਨੂੰ ਕਿਹਾ ਵੀ ਕਿਸਾਨੀ ਅੰਦੋਲਨ ਤੇ ਜ਼ਰੂਰ ਜਾਣਾ।
ਹਾਂ
ਬਾਪੂ ਤਾਂ ਆਪ ਕਹਿੰਦਾ ਪਿਛਲੀ ਵਾਰ ਵੀ ਪੂਰੇ ਉੱਥੇ ਤਸੱਲੀਆਂ ਕਰਵਾਈਆਂ, ਪੱਕਾ ਹੀ ਜਾਵਾਂਗੇ।
ਹਾਂ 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 ਹੂੰ ਹੂੰ
ਤੇ ਇੱਕ ਸਾਨੂੰ ਐਵੇਂ ਸੀ ਅਸੀਂ ਇਕੱਠੇ ਕੰਮ ਕਰਦੇ ਸੀਗੇ ਤੇ ਅੱਜ ਅਸੀਂ ਫਿਰ ਸਾਡਾ ਜੀ ਜਿਹਾ ਨਹੀਂ ਲੱਗਣਾ ਹੁਣ, ਅਸੀਂ ਕਹਿਣ ਆਏ ਸੀਗੇ ਹਨਾ,
ਹਾਂ,
ਬੜਾ ਯਾਰ ਵਾਕਈ ਹੁੰਦਾ ਫਰਕ ਯਾਰ।
ਤੁਹਾਨੂੰ ਮਿਲ ਮੈਨੂੰ ਮਿਲਣਾ ਹੈ ਭਾਈ, ਇਹ ਮੇਰੇ ਪ੍ਰੇਮੀ ਮੈਨੂੰ ਮਿਲਣਾ ਹੈ ਨਾ, ਮੈਂ ਉਹਨਾਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਕਰਦਾ
ਤੇ ਅਸੀਂ ਰੌਣਕ ਮੇਲਾ ਜਿਹਾ ਲਾਈ ਰੱਖਦੇ ਸੀਗੇ।
ਚਲੋ ਸਹੀ ਹੈ ਬਾਪੂ,
ਹੈਂ। ਹਾਂ ਹਾਂ,
ਧੰਨਵਾਦ ਦਾ ਕਾਹਦਾ।
ਸਹੀ ਹੈ, ਸਹੀ ਹੈ।
ਠੀਕ ਹੈ ਭਾਈ।
ਜੀ ਜੀ।
ਲੈ ਬਾਪੂ ਇੱਕ ਨਾ ਇੱਕ ਗੱਲ ਹੋਰ ਆ, ਨਾਮ ਦੱਸ ਦੇ ਕਿਹੜੇ ਕਿਹੜੇ ਬੰਦੇ ਬੈਠੇ ਇੱਥੇ ਹੁਣ।
ਅਮ ਅਮਨ ਸਿੰਘ ਹਨੂੰਮਾਨਗੜ੍ਹ, ਹਰਦੀਪ ਸਿੰਘ ਗੰਗਾਨਗਰ ਤੇ ਆਪਣਾ ਹਣੀ ਆਪਣਾ ਵਿੱਕੀ।
ਹਾਂ ਹਾਂ ਵਿੱਕੀ, ਹਾਂ।
ਹਾਂ, ਵਿੱਕੀ ਵਿੱਕੀ ਗੰਗਾਨਗਰ ਤੇ ਲਾਡੀ ਕੈਮਰਾ, ਲਾਡੀ ਸਿੰਘ ਗੰਗਾਨਗਰ, ਗੰਗਾਨਗਰ ਦੇ ਸਾਰੇ।
ਤੇ ਆਹ ਕਿਹੜਾ ਕੈਮਰੇ ਵਾਲਾ, ਕਿਹੜਾ ਮੁੰਡਾ ਕੈਮਰੇ ਵਾਲਾ? ਹਾਂ ਹਾਂ ਠੀਕ ਹੈ ਬਾਈ। ਹਾਂ ਹਾਂ ਸਹੀ ਹੈ, ਸਹੀ ਹੈ।
ਤੇ ਮੈਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਗੁਰਲਾਲ ਸਿੰਘ ਬਠਿੰਡਾ।
ਹਾਂ ਹਾਂ ਤੇਰਾ ਤੇਰਾ ਕੰਮ।
ਹਾਂ।